ਇੱਕ ਇਤਿਹਾਸਿਕ ਅਤੇ ਮਹੱਤਵਪੂਰਨ ਫੈਸਲਾ, ਜੋ ਸਿੱਖ ਵਿਰੋਧੀ ਦੰਗਿਆਂ ਨਾਲ ਜੁੜਿਆ ਹੈ, ਨੇ ਦੁਨੀਆ ਭਰ ਵਿੱਚ ਚਰਚਾ ਨੂੰ ਜਨਮ ਦਿੱਤਾ। ਹਾਊਸ ਅਵੈਨਿਊ ਅਦਾਲਤ ਨੇ 2021 ਵਿੱਚ ਸਾਬਕਾ ਕਾਂਗਰਸ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ। ਇਹ ਮਾਮਲਾ, ਜੋ 1984 ਦੇ ਦੰਗਿਆਂ ਨਾਲ ਸੰਬੰਧਿਤ ਹੈ, ਕਈ ਸਾਲਾਂ ਬਾਅਦ ਅਦਾਲਤ ਵਿੱਚ ਸੁਣਵਾਈ ਹੋਈ ਅਤੇ ਇੱਕ ਮੁੱਖ ਚਰਚਾ ਦਾ ਵਿਸ਼ਾ ਬਣ ਗਿਆ। 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਦੀ ਹੱਤਿਆ ਦੇ ਬਾਅਦ ਪੱਛਮੀ ਦਿੱਲੀ ਦੇ ਰਾਜਨਗਰ ਵਿੱਚ ਇੱਕ ਬੇਮਾਨੀ ਹੱਤਿਆ ਹੋਈ। 1 ਨਵੰਬਰ ਨੂੰ ਦੰਗਾਈਆਂ ਨੇ ਪਿਤਾ ਪੁੱਤਰ ਸਰਦਾਰ ਜਸਵੰਤ ਸਿੰਘ ਅਤੇ ਸਰਦਾਰ ਤਰੁਣਦੀਪ ਸਿੰਘ ਨੂੰ ਮਾਰ ਦਿੱਤਾ। ਉਹਨਾਂ ਦੇ ਘਰ ਤੇ ਲੋਹੇ ਦੀਆਂ ਰਾਡਾਂ ਅਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ ਗਿਆ। ਇਹ ਘਟਨਾ ਸਿੱਖ ਵਿਰੋਧੀ ਦੰਗਿਆਂ ਦੀ ਚੜ੍ਹਾਈ ਦਾ ਹਿੱਸਾ ਬਣ ਗਈ। ਇਸ ਘਟਨਾ ਦੇ ਦੌਰਾਨ ਸੱਜਣ ਕੁਮਾਰ ਦਾ ਨਾਮ ਕਈ ਵਾਰੀ ਉੱਥੇ ਲਿਆ ਗਿਆ। ਉਸ ਸਮੇਂ ਉਹ ਵਿਧਾਇਕ ਸੀ ਅਤੇ ਦੰਗਿਆਂ ਵਿੱਚ ਉਸ ਦਾ ਸਿੱਧਾ ਹੱਥ ਸੀ। ਅਦਾਲਤ ਨੇ ਸਿੱਧ ਕੀਤਾ ਕਿ ਉਸਨੇ ਸਿੱਖ ਵਿਰੋਧੀ ਹਿੰਸਕ ਘਟਨਾਵਾਂ ਨੂੰ ਉੱਤੇ ਭੜਕਾਇਆ। ਸੱਜਣ ਕੁਮਾਰ ਨੂੰ 2021 ਵਿੱਚ ਦੋਸ਼ੀ ਠਹਿਰਾਉਂਦੇ ਹੋਏ ਅਦਾਲਤ ਨੇ ਸੱਚਾਈ ਦਾ ਸਾਹਮਣਾ ਕਰਾਇਆ। ਇਹ ਸਿੱਖ ਵਿਰੋਧੀ ਦੰਗਿਆਂ ਦੀ ਵੱਧ ਤੋਂ ਵੱਧ ਖੋਜ ਅਤੇ ਇਨਸਾਫ ਦਾ ਮਾਮਲਾ ਬਣ ਗਿਆ। ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ, ਅਦਾਲਤ ਨੇ ਸਿੱਖ ਵਿਰੋਧੀ ਦੰਗਿਆਂ ਦੇ ਇੱਕ ਹੋਰ ਮਾਮਲੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਹੈ। ਉਹ ਇਹ ਵੀ ਕਹਿੰਦੇ ਹਨ ਕਿ ਕਾਂਗਰਸ ਨੇ 1984 ਵਿੱਚ ਬੇਰਹਿਮੀ ਨਾਲ ਸਿੱਖ ਨੂੰ ਟਾਇਰ ਪਾ ਕੇ ਅੱਗ ਲਗਾਈ। ਸੱਜਣ ਕੁਮਾਰ ਦੀ ਸਜ਼ਾ ਦੀ ਖਬਰ ਅਤੇ ਇਸ ਮਾਮਲੇ ਦੀ ਸੁਣਵਾਈ ਨੇ ਇੱਕ ਇਤਿਹਾਸਿਕ ਮੋੜ ਲਿਆ ਹੈ। ਹੁਣ 1984 ਦੇ ਦੰਗਿਆਂ ਨਾਲ ਜੁੜੀਆਂ ਹਕੀਕਤਾਂ ਅਤੇ ਸੱਚਾਈਆਂ ਦਾ ਸਾਹਮਣਾ ਕਰਨਾ ਜ਼ਰੂਰੀ ਹੈ। ਇਸ ਨਾਲ ਇਨਸਾਫ ਅਤੇ ਨਿਆਂ ਦੀ ਲੜਾਈ ਨੂੰ ਇੱਕ ਮਜ਼ਬੂਤ ਕਦਮ ਮਿਲਦਾ ਹੈ। ਇਹ ਸੀ ਸਰਸਵਤੀ ਵਿਹਾਰ ਮਾਮਲੇ ਦਾ ਇੱਕ ਅਹਿਮ ਫੈਸਲਾ, ਜੋ ਇਤਿਹਾਸ ਵਿੱਚ ਇੱਕ ਸਫ਼ੇ ਦਾ ਪ੍ਰਤੀਕ ਬਣ ਕੇ ਰਹਿ ਗਿਆ ਹੈ।